ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਿਆਲਾ ਰਿਆਸਤ ਜੋ ਅੱਜ ਆਪਾਂ ਦੇਖਦੇ ਹਾਂ, ਇਸ ਦੇ ਬਾਨੀ ਸਨ ਬਾਬਾ ਆਲਾ ਸਿੰਘ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਇਕਿਆਨਵੇਂ ਨੂੰ ਬਾਬਾ ਫੂਲ ਜੀ ਦੇ ਗ੍ਰਹਿ ਵਿਖੇ ਹੁੰਦਾ ਏ। ਇਹ ਬਾਬਾ ਫੂਲ ਜੀ ਕੌਣ ਸਨ? ਬਾਬਾ ਫੂਲ ਜੀ ਤੇ ਸੰਦਲੀ ਇਹ ਭਰਾ ਸਨ ਦੋਵੇਂ ਹੀ। ਜਦੋਂ ਇਹਨਾਂ ਦਾ ਚਾਚਾ ਭਾਈ ਕਾਲਾ, ਜਦੋਂ ਸਤਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਉਹਨਾਂ ਦੇ ਕੋਲ ਲੈ ਕੇ ਇਹਨਾਂ ਨੂੰ ਆਇਆ ਕਿ ਇਹ ਭੁੱਖੇ ਆ, ਇਹਨਾਂ ਦੇ ਘਰ ਦੇ ਵਿੱਚ ਕੋਈ ਖਾਣ ਪੀਣ ਦੇ ਵਾਸਤੇ ਵਸਤਾਂ ਨਹੀਂ ਜਾਂ ਇਹਨਾਂ ਦੇ ਕੋਲ ਮਾਇਆ ਇਤਿਆਦਿਕ ਨਹੀਂ, ਇਹਨਾਂ ਦੇ ਸਿਰ ਤੇ ਇਹਨਾਂ ਦੇ ਪਿਤਾ ਦਾ ਵੀ ਸਾਇਆ ਨਹੀਂ। ਇਹ ਉਹ ਸਨ ਔਰ ਇਹਨਾਂ ਦੀ ਫਿਰ ਅੰਸ਼ ਦੇ ਵਿੱਚੋਂ ਅੱਗੇ ਆਏ ਨੇ ਬਾਬਾ ਆਲਾ ਜੀ। ਬਾਬਾ ਆਲਾ ਜੀ ਜਿਹੜੇ ਪਟਿਆਲਾ ਰਿਆਸਤ ਦੇ ਬਾਨੀ ਮੰਨੇ ਗਏ ਫਿਰ। ਔਰ ਅੱਜ ਦਾ ਜੋ ਦਿਹਾੜਾ ਆ, ਅੱਜ ਦੇ ਦਿਹਾੜੇ ਸਤਾਰਾਂ ਸੌ ਪੈਂਹਠ ਦੇ ਵਿੱਚ ਬਾਬਾ ਆਲਾ ਜੀ ਦਾ ਅਕਾਲ ਚਲਾਣਾ ਹੁੰਦਾ। ਜਦੋਂ ਆਪਾਂ ਉਹਨਾਂ ਦਾ ਜੀਵਨ ਪੜ੍ਹਾਂਗੇ ਤੇ ਜਦੋਂ ਵੱਡਾ ਘੱਲੂਘਾਰਾ ਆਇਆ, ਵੱਡੇ ਘੱਲੂਘਾਰੇ ਦੇ ਦੌਰਾਨ ਜਿਹੜੇ ਉਹਦੇ ਵਿੱਚੋਂ ਸਿੰਘ ਬਚ ਗਏ ਜਾਂ ਜਿਹੜੇ ਇੱਧਰ ਮਾਲਵੇ ਵੱਲ ਉਹਦੇ ਵਿੱਚੋਂ ਬਚ ਕੇ ਸਿੰਘ ਜਾਂਦੇ ਰਹੇ, ਤੇ ਜੋ ਬਾਬਾ ਆਲਾ ਸਿੰਘ ਜੀ ਦੇ ਘਰੋਂ ਉਹਨਾਂ ਦੀ ਬੀਬੀ ਸੀ ਜੋ ਰਾਣੀ ਫਤਿਹ ਕੌਰ, ਔਰ ਇਹਨਾਂ ਨੇ ਬਾਬਾ ਜੀ ਨੇ ਔਰ ਰਾਣੀ ਜੀ ਨੇ ਬੜੀ ਤਨਦੇਹੀ ਦੇ ਨਾਲ ਇਹਨਾਂ ਸਿੰਘਾਂ ਦੀ ਉਹ ਸੇਵਾ ਕਰਦੇ ਰਹੇ। ਜਦੋਂ ਆਪਾਂ ਦਰਸ਼ਨ ਕਰਾਂਗੇ ਜੋ ਬਰਨਾਲੇ ਵਾਲਾ ਪਾਸਾ ਜਿਹੜੇ ਪਾਸੇ ਪਹਿਲਾਂ ਰਹਿੰਦੇ ਰਹੇ, ਉੱਥੇ ਅੱਜ ਵੀ ਉਹ ਚੁੱਲ੍ਹੇ ਤੁਹਾਨੂੰ ਦਰਸ਼ਨ ਕਰਨ ਨੂੰ ਮਿਲ ਜਾਣਗੇ, ਜਿਨ੍ਹਾਂ ਦੇ ਉੱਪਰ ਉਹ ਰਾਣੀ ਹੁੰਦਿਆਂ ਹੋਇਆਂ ਵੀ ਪ੍ਰਸ਼ਾਦਾ ਪਾਣੀ ਬਣਾਉਣਾ, ਆਏ ਗਿਆਂ ਸਿੰਘਾਂ ਦੀ ਸੇਵਾ ਕਰਨੀ। ਔਰ ਇਸ ਤਰ੍ਹਾਂ ਫਿਰ ਜੋ ਦਰਸ਼ਨ ਕਰਦੇ ਹਾਂ ਆਪਾਂ ਪਟਿਆਲੇ ਦੇ ਸਤਾਰਾਂ ਸੌ ਤੇ ਤਰਵੰਜਾ ਦੇ ਵਿੱਚ ਜਿਸ ਦਾ ਆਰੰਭ ਹੋਇਆ ਮੁੱਢ ਬੱਧਾ, ਔਰ ਉਹਦੇ ਵਿੱਚ ਬਾਅਦ ਦੇ ਵਿੱਚ ਫਿਰ ਸਤਾਰਾਂ ਸੌ ਤਰੇਹਠ ਦੇ ਵਿੱਚ ਇਸ ਨੂੰ ਪੱਕਾ ਕਰ ਦਿੱਤਾ ਗਿਆ। ਗੱਲ ਕਰਾਂਗੇ ਬਾਬਾ ਜੀ ਦੇ ਜੀਵਨ ਦੀ ਕਿ ਜਦੋਂ ਮਰਹੱਟਿਆਂ ਦੇ ਨਾਲ ਜਦੋਂ ਅਬਦਾਲੀ ਦੀ ਲੜਾਈ ਹੁੰਦੀ ਹੈ ਸਤਾਰਾਂ ਸੌ ਇਕਾਹਠ ਦੇ ਵਿੱਚ ਪਾਣੀਪਤ ਦੀ ਜਿਹੜੀ ਲੜਾਈ ਹੋਈ, ਉਹਦੇ ਵਿੱਚ ਬਾਬਾ ਆਲਾ ਸਿੰਘ ਜੀ ਨੇ ਮਰਹੱਟਿਆਂ ਦਾ ਸਾਥ ਦਿੱਤਾ, ਪਰ ਉਹ ਮਰਹੱਟੇ ਫਿਰ ਵੀ ਅਬਦਾਲੀ ਦੀ ਏਡੀ ਵੱਡੀ ਕੌਮ, ਏਡੀ ਵੱਡੀ ਸੈਨਾ ਸੀ ਕਿ ਉਹਦੇ ਅੱਗੇ ਉਹ ਟੇਕ ਨਾ ਸਕੇ। ਔਰ ਉਹਦੇ ਬਾਅਦ ਦੇ ਵਿੱਚ ਆਪਾਂ ਜਦੋਂ ਜੰਗਾਂ ਵੇਖਾਂਗੇ ਕਿ ਸਿੰਘਾਂ ਨੇ ਉਹਨਾਂ ਮਰਹੱਟਿਆਂ ਦੇ ਮੂੰਹ ਮੋੜ ਦਿੱਤੇ, ਉਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਾ। ਖੈਰ, ਜਦੋਂ ਬਾਬਾ ਆਲਾ ਸਿੰਘ ਜੀ ਨੇ ਅਬਦਾਲੀ ਨੂੰ ਪਤਾ ਲੱਗਾ ਕਿ ਬਾਬਾ ਆਲਾ ਸਿੰਘ ਜੀ ਨੇ ਸਾਥ ਦਿੱਤਾ ਮਰਹੱਟਿਆਂ ਦਾ, ਤੇ ਉਹਨਾਂ ਨੇ ਕਿਹਾ ਕਿ ਉਹਨੂੰ ਮੇਰੇ ਸਾਹਮਣੇ ਪੇਸ਼ ਕੀਤਾ ਜਾਵੇ, ਔਰ ਨਾਲ ਹੀ ਕਿਹਾ ਕਿ ਉਹ ਆਪਣਾ ਸਿਰ ਮੂੰਹ ਮੁਨਾ ਕੇ ਆਵੇ, ਔਰ ਨਾਲ ਤਿੰਨ ਲੱਖ ਰੁਪਈਏ ਦਾ ਜੁਰਮਾਨਾ ਕੀਤਾ ਗਿਆ। ਇਹ ਲਗਭਗ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦੀ ਗੱਲ ਹੈ। ਉਸ ਸਮੇਂ ਤਿੰਨ ਲੱਖ ਰੁਪਈਆ ਹੁਣ ਦੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਸੀ। ਔਰ ਜੇ ਗੱਲ ਕੀਤੀ ਜਾਵੇ ਸਿਰ ਮੂੰਹ ਮੁਨਾਉਣ ਦੀ, ਤੇ ਇਹ ਸਭ ਤੋਂ ਵੱਡੀ ਸਜ਼ਾ ਮੰਨੀ ਜਾਂਦੀ ਸੀ ਉਸ ਵਕਤ। ਅੱਜ ਕੱਲ੍ਹ ਤੇ ਲੋਕੀ ਆਪ ਚਾਅ ਦੇ ਨਾਲ ਜਾਂਦੇ ਨੇ ਔਰ ਜਾ ਕੇ ਨਾਈਆਂ ਦੀਆਂ ਦੁਕਾਨਾਂ ਤੇ ਬੈਠ ਜਾਂਦੇ ਨੇ, ਕੇਸ ਕਤਲ ਕਰਵਾ ਦਿੰਦੇ ਨੇ, ਪਰ ਪਿੱਛੇ ਨਹੀਂ ਦੇਖਦੇ ਕਿ ਸਾਡਾ ਇਤਿਹਾਸ ਕੀ ਆ, ਕਿੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਇਹ ਜੋ ਸਿੱਖੀ ਹੈ, ਜੋ ਸਰਦਾਰੀ ਹੈ, ਉਹ ਪ੍ਰਾਪਤ ਹੋਈ ਏ। ਜਦੋਂ ਆਪਾਂ ਪੜ੍ਹਾਂਗੇ ਹਿੰਦੂ ਧਰਮ ਦੇ ਵਿੱਚ ਵੀ, ਉਹਨਾਂ ਦੇ ਵਿੱਚ ਵੀ ਜਦੋਂ ਆਪਾਂ ਪਰਸੁਰਾਮ ਦੀ ਗੱਲ ਆਉਂਦੀ ਹੈ, ਜਦੋਂ ਰਾਮ ਜੀ ਦੇ ਕੋਲ ਲੈ ਕੇ ਆਏ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਇਹਦਾ ਜੋ ਕੇਸ ਆ ਉਹ ਕਤਲ ਕਰਕੇ ਤੇ ਇਸ ਨੂੰ ਛੱਡ ਦਿੱਤਾ ਜਾਵੇ। ਤੇ ਬਾਬਾ ਆਲਾ ਸਿੰਘ ਜੀ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲਈ ਸੀ ਸਤਾਰਾਂ ਸੌ ਚੌਂਤੀ ਦੇ ਵਿੱਚ, ਹੁਣ ਉਹਨਾਂ ਨੂੰ ਪਤਾ ਸੀ ਕਿ ਮੈਂ ਗੁਰੂ ਕੀ ਅੰਮ੍ਰਿਤ ਦੀ ਦਾਤ ਲਈ ਆ, ਅੰਮ੍ਰਿਤ ਛਕਿਆ ਤੇ ਮੈਂ ਕੇਸ ਕਤਲ ਨਹੀਂ ਕਰਵਾਉਣੇ। ਉਹਨਾਂ ਨੂੰ ਨਾਲ ਇਹ ਵੀ ਗਿਆਤ ਸੀ ਕਿ ਇਹ ਜਿਹੜੇ ਆ ਮੁਗਲ ਆ, ਇਹਨਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਜਾਣਾ, ਤੇ ਤਾਂ ਜੋ ਇਹਨਾਂ ਮੈਨੂੰ ਤਿੰਨ ਲੱਖ ਰੁਪਈਆ ਜੁਰਮਾਨਾ ਲਾਇਆ, ਉਹਨਾਂ ਨੇ ਨਾਲ ਹੋਰ ਕਿਹਾ ਕਿ ਮੈਂ ਡੇਢ ਲੱਖ ਹੋਰ ਦੇ ਦਿੰਦਾ ਤੇ ਇਹ ਮੈਨੂੰ ਆਜ਼ਾਦ ਕਰ ਦਿੱਤਾ ਜਾਵੇ। ਭਾਵ ਜੋ ਕੋਈ ਸਜ਼ਾ ਦੇਣੀ ਹੈ ਕੇਸ ਮੁੰਡਨ ਦੀ ਜਾਂ ਉਹ ਨਾ ਦਿੱਤੀ ਜਾਵੇ। ਜਦੋਂ ਉਹਨਾਂ ਨੇ ਇਹ ਤਜਵੀਜ਼ ਰੱਖੀ ਤੇ ਉਹ ਮੁਗਲ ਮੰਨ ਗਏ, ਤੇ ਉਸ ਵਕਤ ਫਿਰ ਉਹਨਾਂ ਸਾਢੇ ਚਾਰ ਲੱਖ ਰੁਪਈਆ ਇਹ ਜਿਹੜਾ ਉਹ ਅਬਦਾਲੀ ਨੂੰ ਦਿੱਤਾ। ਔਰ ਅਬਦਾਲੀ ਨੇ ਫਿਰ ਉਹਨਾਂ ਨੂੰ ਸਮੇਂ ਦੇ ਅਨੁਸਾਰ ਲਗਭਗ ਜਿਵੇਂ ਉਹਨਾਂ ਨੂੰ ਜੋ ਗੱਦੀ ਬਖਸ਼ਿਸ਼ ਕੀਤੀ, ਜਦੋਂ ਉਹ ਗੱਦੀ ਤੇ ਰਹੇ, ਰਾਜੇ ਦੇ ਰੂਪ ਦੇ ਵਿੱਚ ਰਹੇ, ਲਗਭਗ ਸੱਠ ਸੱਤਰ ਪਿੰਡਾਂ ਦੀ ਮਾਲਕੀ ਸੀ ਉਹਨਾਂ ਦੇ ਕੋਲ, ਪਰ ਫਿਰ ਉਹਨਾਂ ਨੇ ਕੇਸ ਕਤਲ ਨਹੀਂ ਹੋਣ ਦਿੱਤੇ ਔਰ ਉਹ ਇਸੇ ਤਰ੍ਹਾਂ ਹੀ ਫਿਰ ਨਿਰੰਤਰ ਸੇਵਾ ਦੇ ਵਿੱਚ ਜੁਟੇ ਰਹੇ, ਸਿੰਘਾਂ ਦੀ ਸੇਵਾ ਕਰਨੀ, ਆਏ ਗਏ ਦੀ ਦੇਖਭਾਲ ਕਰਨੀ। ਇਸੇ ਤਰ੍ਹਾਂ ਨਾਲ ਉਹਨਾਂ ਦੇ ਬੀਬੀ ਫਤਿਹ ਕੌਰ ਜੀ, ਉਹਨਾਂ ਨੇ ਵੀ ਸਿੰਘਾਂ ਦੀ ਸੇਵਾ ਕਰਨੀ। ਉਹਨਾਂ ਦੀ ਸੇਵਾ ਦੇ ਵਿੱਚ ਚੱਲਦਿਆਂ ਤੇ ਇੱਕ ਆਪਾਂ ਨੂੰ ਉਦਾਹਰਨ ਐਸੀ ਵੀ ਵਿੱਚ ਮਿਲਦੀ ਆ ਕਿ ਇੱਕ ਵਾਰੀ ਕਹਿੰਦੇ ਕੋਈ ਸਿੰਘ ਉਹਨਾਂ ਦੇ ਕੋਲ ਪ੍ਰਸ਼ਾਦਾ ਛਕਣ ਦੇ ਵਾਸਤੇ ਆਉਂਦਾ ਤੇ ਉਹ ਕਹਿੰਦੇ ਕਿ ਥੋੜਾ ਸਿੰਘ ਮਸਤਾਨਾ ਸੀ ਤੇ ਕਹਿੰਦੇ ਉਹ ਜਦੋਂ ਪ੍ਰਸ਼ਾਦਾ ਛਕਣ ਲੱਗਾ ਤੇ ਉਹਨੇ ਕਿਹਾ ਕਿ ਦਾਲ ਬੜੀ ਪਤਲੀ ਆ, ਇਹਦੇ ਵਿੱਚ ਤੇ ਕੋਈ ਇੱਕ ਦਾਣਾ ਵੀ ਦਿਸਦਾ ਨਹੀਂ। ਤੇ ਉਹ ਰਾਣੀ ਨੇ ਅੱਗੋਂ ਕਿਹਾ ਕਿ ਹੁਣ ਮੈਂ ਕੀ ਕਰਾਂ, ਦਾ ਬਹੁਤ ਪਤਲੀ ਆ। ਰਾਣੀ ਨੇ ਕਿਹਾ ਕਿ ਮੇਰੇ ਸਿਰ ਵਿੱਚ ਪਾ ਦੇ ਫਿਰ, ਪਤਲੀ ਆ ਦੇ। ਤੇ ਕਹਿੰਦੇ ਉਹ ਸਿੰਘ ਨੇ ਉਸੇ ਤਰ੍ਹਾਂ ਹੀ ਕੀਤਾ, ਉਹਨੇ ਚੁੱਕੀ ਦਾਲ ਤੇ ਉਹਦੇ ਰਾਣੀ ਦੇ ਸਿਰ ਦੇ ਵਿੱਚ ਪਾ ਦਿੱਤੀ। ਗਰਮ ਗਰਮ ਜਦੋਂ ਦਾਲ ਪਈ, ਸਿਰ ਸੜਿਆ। ਤੇ ਕਹਿੰਦੇ ਬਾਬਾ ਆਲਾ ਸਿੰਘ ਜੀ ਦੇ ਕੋਲ ਭੱਜੀ ਗਈ ਕਿ ਇਸ ਤਰ੍ਹਾਂ ਮੇਰੇ ਨਾਲ ਹੋਇਆ, ਕਰ ਲਓ ਇਹਨਾਂ ਦੀ ਸੇਵਾ। ਤੇ ਬਾਬਾ ਜੀ ਕਹਿਣ ਲੱਗੇ ਅੱਗੋਂ ਕਿ ਤੁਸੀਂ ਵੀ ਕੋਈ ਨਾ ਕੋਈ ਜ਼ਰੂਰ ਕੀਤਾ ਹੋਵੇਗਾ। ਫਿਰ ਦੱਸਿਆ ਕਿ ਦਾਲ ਪਤਲੀ ਸੀ, ਉਹਨੇ ਕਿਹਾ ਵਿੱਚ ਦਾਣਾ ਨਹੀਂ, ਮੈਂ ਕਿਹਾ ਮੇਰੇ ਸਿਰ ਵਿੱਚ ਪਾ ਦੇ ਤੇ ਉਹਨਾਂ ਸਿਰ ਵਿੱਚ ਪਾਤੀ। ਅੱਗੋਂ ਮੁਸਕਰਾ ਕੇ ਕਹਿਣ ਲੱਗੇ ਕਿ ਗੁਰੂ ਕੇ ਪਿਆਰੇ ਸਿੰਘ ਨੇ, ਇਹਨਾਂ ਦੇ ਕੋਲੋਂ ਤੇ ਜੋ ਮੰਗੋਗੇ ਉਹੀ ਤੁਹਾਨੂੰ ਮਿਲ ਜਾਣਾ। ਔਰ ਐਸੇ ਵੀ ਗੁਰੂ ਕੇ ਪਿਆਰੇ ਹੁੰਦੇ ਨੇ ਜਿਹੜੇ ਸਿੰਘਾਂ ਦੀ ਸੇਵਾ ਭਾਵਨਾ ਦੇ ਨਾਲ ਕਰਦੇ ਨੇ ਔਰ ਆਪਣੇ ਰਾਜ ਭਾਗ ਤੋਂ ਉੱਪਰ ਸਮਝਦੇ ਨੇ ਸਿੰਘਾਂ ਨੂੰ ਔਰ ਸਿੰਘਾਂ ਦੀ ਸੇਵਾ ਨੂੰ। ਸੋ ਅੱਜ ਦੇ ਦਿਨ ਐਸੇ ਸਿੰਘ ਗੁਰੂ ਕੇ ਪਿਆਰੇ ਬਾਬਾ ਆਲਾ ਜੀ, ਜਿਨ੍ਹਾਂ ਦਾ ਸਤਾਰਾਂ ਸੌ ਪੈਂਹਠ ਦੇ ਵਿੱਚ ਅਕਾਲ ਚਲਾਣਾ ਹੋਇਆ, ਅੱਜ ਦੇ ਦਿਨ ਉਹ ਇਸ ਧਰਤੀ ਤੋਂ ਗੁਰੂ ਕੇ ਪਿਆਰੇ ਕੂਚ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।